ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਲੰਘਦਾ ਗਿਆ, ਰੁੱਤਾਂ ਮੌਸਮ ਬਦਲਦੇ ਰਹੇ। ਸਰਦੀ ਗਰਮੀ ਆਪਣਾ ਰੰਗ ਅਤੇ ਪ੍ਰਕੋਪ ਦਿਖਾਉਂਦੀਆਂ ਰਹੀਆਂ। ਮਾਧੋ ਦਾਸ ਦੀ ਕੀਰਤੀ ਫੈਲਦੀ ਗਈ। ਨਾਂਦੇੜ ਦਾ ਮੱਠ ਦੁਖੀਆਂ ਅਤੇ ਰੋਗੀਆਂ ਲਈ ਮਸੀਹਾ ਬਣ ਗਿਆ। ਬਿਨਾਂ ਕਿਸੇ ਭੇਦ-ਭਾਵ, ਬਿਨਾਂ ਜਾਤ-ਪਾਤ, ਬਿਨਾਂ ਊਚ-ਨੀਚ, ਅਮੀਰ-ਗਰੀਬ, ਹਰ ਇੱਕ ਦਾ ਦੁੱਖ ਸੁਣਿਆ ਜਾਂਦਾ। ਸਾਰਾ ਦਿਨ ਲੋਕ ਆਉਂਦੇ ਜਾਂਦੇ ਰਹਿੰਦੇ। ਦਵਾਖਾਨੇ ਵਾਲੇ ਪਾਸੇ ਹਰ ਸਮੇਂ ਭੀੜ ਲੱਗੀ ਰਹਿੰਦੀ। ਮੱਠ ਦਾ ਵਾਤਾਵਰਨ ਜੜੀ-ਬੂਟੀਆਂ ਦੀ ਅਜੀਬ ਜਿਹੀ ਸੁਗੰਧ ਨਾਲ ਮਹਿਕਿਆ ਰਹਿੰਦਾ। ਸ਼ਿਵਾਜੀ ਦੇ ਪੁੱਤਰ ਦੀ ਮੌਤ ਤੋਂ ਬਾਅਦ ਅਤੇ ਮੋਰੋਪੰਤ ਪੇਸ਼ਵਾ ਦੇ ਕਿਧਰੇ ਰੂਪੋਸ਼ ਹੋ ਜਾਣ ਪਿੱਛੋਂ ਮਾਧੋ ਦਾਸ ਨੇ ਜਦੋਂ ਤੋਂ ਸੈਨਿਕ ਲਿਬਾਸ ਨੂੰ ਅਲਵਿਦਾ ਕਿਹਾ ਸੀ, ਉਸ ਦਾ ਰਾਜਸੀ ਘਟਨਾਵਾਂ ਵੱਲੋਂ ਮੋਹ ਭੰਗ ਹੋ ਗਿਆ ਸੀ। ਆਪਣਾ ਸਾਰਾ ਧਿਆਨ ਹੁਣ ਉਹ ਦੁਖੀਆਂ ਦੀ ਸੇਵਾ ਵੱਲ ਲਗਾਉਂਦਾ ਸੀ। ਫਿਰ ਵੀ ਮੱਠ ਵਿੱਚ ਆਏ ਲੋਕਾਂ ਪਾਸੋਂ ਦੇਸ਼ ਕਾਲ ਵਿੱਚ ਵਾਪਰੀਆਂ ਘਟਨਾਵਾਂ ਅਤੇ ਜੰਗਾਂ ਦੀਆਂ ਖ਼ਬਰਾਂ ਆਪਣੇ ਆਪ ਉਸ ਨੂੰ ਮਿਲਦੀਆਂ ਰਹਿੰਦੀਆਂ। ਪੰਜਾਬ ਦੇ ਉੱਤਰ ਵੱਲ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਸਿੱਖ ਗੁਰੂ ਮੁਗਲਾਂ ਦੀਆਂ ਸ਼ਾਹੀ ਫੌਜਾਂ ਨਾਲ ਲੜ ਰਿਹਾ ਹੈ। ਉਸ ਦੇ ਸੈਨਿਕ ਘੋੜੇ ਵੀ ਰੱਖਦੇ ਹਨ ਤੇ ਹਥਿਆਰ ਵੀ ਰੱਖਦੇ ਹਨ। ਔਰੰਗਜ਼ੇਬ ਬਾਦਸ਼ਾਹ ਦੱਖਣ ਵੱਲ ਬਗਾਵਤ ਨੂੰ ਦਬਾਉਣ ਵਿੱਚ ਰੁੱਝਿਆ ਹੋਇਆ ਹੈ। ਬਾਗੀ ਕਾਬੂ ਨਹੀਂ ਆ ਰਹੇ। ਔਰੰਗਜ਼ੇਬ ਦੱਖਣ ਵੱਲ ਬਿਮਾਰ ਹੈ। ਔਰੰਗਜ਼ੇਬ ਦੀ ਮੌਤ ਹੋ ਗਈ। ਔਰੰਗਜ਼ੇਬ ਦੇ ਪੁੱਤਰਾਂ ਵਿੱਚ ਦਿੱਲੀ ਦੇ ਤਖ਼ਤ ਲਈ ਗ੍ਰਹਿ ਯੁੱਧ ਹੋਣ ਲੱਗਾ। ਔਰੰਗਜ਼ੇਬ ਦੇ ਛੋਟੇ ਪੁੱਤਰ ਨੇ ਤਖ਼ਤ ਉੱਪਰ ਕਬਜ਼ਾ ਕਰ ਲਿਆ ਹੈ। ਔਰੰਗਜ਼ੇਬ ਦਾ ਵੱਡਾ ਸਾਹਿਬਜ਼ਾਦਾ ਅਫ਼ਗਾਨਿਸਤਾਨ ਫਤਿਹ ਕਰਨ ਗਿਆ। ਤਖ਼ਤ ਉੱਪਰ ਆਪਣਾ ਹੱਕ ਜਤਾਉਣ ਲਈ ਰਸਤੇ ਵਿੱਚੋਂ ਹੀ ਵਾਪਸ ਪਰਤ ਆਇਆ। ਦੋਹਾਂ ਪੁੱਤਰਾਂ ਵਿੱਚ ਜਾਜੋ ਦੇ ਸਥਾਨ ਤੇ ਘਮਸਾਨ ਯੁੱਧ ਹੋਇਆ। ਸਿੱਖਾਂ ਦਾ 10ਵਾਂ ਗੁਰੂ ਔਰੰਗਜ਼ੇਬ ਦੇ ਵੱਡੇ ਪੁੱਤਰ ਦੇ ਹੱਕ ਵਿੱਚ ਲੜਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੈਨਿਕ ਮਾਰੇ ਗਏ। ਗਾਹੇ ਬਗਾਹੇ ਆਉਂਦੀਆਂ ਅਜਿਹੀਆਂ ਖ਼ਬਰਾਂ ਮਾਧੋ ਦਾਸ ਨੂੰ ਫਿਰ ਪਰੇਸ਼ਾਨ ਕਰਨ ਲੱਗੀਆਂ। ਸਿੱਖਾਂ ਦਾ ਗੁਰੂ ਮੁਗਲਾਂ ਨਾਲ ਟੱਕਰ ਲੈ ਰਿਹਾ ਹੈ, ਇਹ ਤਾਂ ਸੁਣਿਆ ਸੀ, ਪਰ ਹੁਣ ਇਹ ਗੁਰੂ ਮੁਗਲਾਂ ਦੀ ਇੱਕ ਧਿਰ ਬਣ ਗਿਆ। ਅਜੀਬ ਹੈ। ਇਹ ਸਭ ਉਸ ਦੀ ਸਮਝ ਤੋਂ ਬਾਹਰ ਦੀਆਂ ਗੱਲਾਂ ਸਨ। ਉਸ ਨੂੰ ਸ਼ਿਵਾਜੀ ਦਾ ਪੁੱਤਰ ਯਾਦ ਆਇਆ। ਉਹ ਵੀ ਤਾਂ ਇੱਕ ਵਾਰ ਮੁਗਲਾਂ ਦੀ ਧਿਰ ਬਣ ਕੇ ਮਰਾਠਿਆਂ ਵਿਰੁੱਧ ਲੜਿਆ ਸੀ। ਸ਼ਿਵਾਜੀ ਦੇ ਪੁੱਤਰ ਨੂੰ ਤਾਂ ਆਪਣੇ ਨਾਬਾਲਗ ਭਰਾ ਨੂੰ ਗੱਦੀ ਦੇ ਵਾਰਸ ਬਣਾਉਣ ਦਾ ਰੋਸ ਸੀ। ਇਸ ਗੁਰੂ ਨੇ ਕਿਹੜੀ ਗੱਦੀ ਹਾਸਲ ਕਰਨੀ ਹੈ? ਉਹ ਸੋਚਣ ਲੱਗਾ। ਅਜਿਹੀਆਂ ਗੱਲਾਂ ਨਾ ਹੀ ਸੁਣਾਂ ਤਾਂ ਚੰਗਾ ਹੈ, ਪਰ ਨਾ ਚਾਹੁੰਦਿਆਂ ਵੀ ਖ਼ਬਰਾਂ ਉਸ ਤੱਕ ਪਹੁੰਚ ਜਾਂਦੀਆਂ।
ਇੱਕ ਦਿਨ ਇੱਕ ਸ਼ਰਧਾਲੂ ਨੇ ਆ ਕੇ ਦੱਸਿਆ, ਸਿੱਖਾਂ ਦੀ ਇੱਕ ਫੌਜ ਟੁਕੜੀ ਅਤੇ ਮੁਗਲ ਸੈਨਾ ਦੇ ਸਿਪਾਹੀਆਂ ਨੇ ਇੱਥੇ ਲਾਗੇ ਹੀ ਮੁਕਾਮ ਕੀਤਾ ਹੈ। ਗੋਦਾਵਰੀ ਨਦੀ ਦੇ ਉਸ ਪਾਸ ਮੁਗਲ ਬਾਦਸ਼ਾਹ ਨੇ ਡੇਰੇ ਲਾਏ ਹੋਏ ਨੇ। ਇੱਕ ਹੋਰ ਨੇ ਆ ਕੇ ਦੱਸਿਆ, ਸਿੱਖਾਂ ਦੇ ਘੋੜੇ ਮਰਾਠੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਕਰ ਰਹੇ ਨੇ। ਕਿਸਾਨਾਂ ਨਾਲ ਉਹਨਾਂ ਦੀਆਂ ਝੜਪਾਂ ਵੀ ਹੋਈਆਂ ਨੇ। ਇਸ ਟੁਕੜੀ ਦਾ ਆਗੂ ਵੀ ਇੱਕ ਸਿੱਖ ਹੈ। ਉਹ ਕਲਗੀ ਲਾ ਕੇ ਘੋੜੇ ਦੀ ਸਵਾਰੀ ਕਰਦਾ ਹੈ। ਆਪਣੇ ਨਾਲ ਸਿਪਾਹੀ ਲੈ ਕੇ ਉਹ ਜੰਗਲ ਵਿੱਚ ਸ਼ਿਕਾਰ ਕਰਨ ਵੀ ਨਿਕਲਦਾ ਹੈ। ਮਾਧੋ ਦਾਸ ਨੂੰ ਹਰ ਰੋਜ਼ ਕੋਈ ਨਾ ਕੋਈ ਖਬਰ ਮਿਲਦੀ। ਇਸ ਸਮਾਂ ਬਿਕਰਮੀ 1764 ਸੰਨ 1707 ਦਾ ਸੀ। ਇੱਕ ਦਿਨ ਮਾਧੋ ਦਾਸ ਆਪਣੇ ਕੁਝ ਸਾਧੂਆਂ ਨਾਲ ਗੋਦਾਵਰੀ ਨਦੀ ਦੇ ਕੰਢੇ ਭਰਮਣ ਕਰ ਰਿਹਾ ਸੀ। ਦੋ ਸਾਧੂ ਜੰਗਲ ਵਿੱਚ ਜੜੀ ਬੂਟੀਆਂ ਦੀ ਭਾਲ ਵਿੱਚ ਲੱਗੇ ਹੋਏ ਸਨ। ਮਾਧੋ ਦਾਸ ਜਦ ਵੀ ਕਿਸੇ ਨਦੀ ਦੇ ਵਗਦੇ ਪਾਣੀ ਨੂੰ ਵੇਖਦਾ, ਉਹ ਸਭ ਕੁਝ ਭੁੱਲ ਜਾਂਦਾ, ਡੂੰਘੀਆਂ ਸੋਚਾਂ ਵਿੱਚ ਉਤਰ ਜਾਂਦਾ। ਅੱਜ ਵੀ ਉਹ ਸੋਚਣ ਲੱਗਾ, ਮਨੁੱਖ ਇਸ ਸੰਸਾਰ ਤੇ ਆਉਂਦਾ ਹੈ, ਚਲਿਆ ਜਾਂਦਾ ਹੈ। ਇਹ ਸਭ ਕਾਲ ਚੱਕਰ ਕੀ ਹੈ? ਮੈਂ ਕੀ ਸਾਂ, ਹੁਣ ਕੀ ਹਾਂ? ਧਰਮ ਦੇ ਗੁਰੂ ਸਵਾਮੀ ਆਖਦੇ ਨੇ, ਇਹ ਸਭ ਪਿਛਲੇ ਕਰਮਾਂ ਦਾ ਫਲ ਹੈ। ਮੇਰਾ ਬਾਲਪਨ ਇੰਨਾ ਦੁੱਖਾਂ ਭਰਿਆ ਸੀ। ਜੇ ਉਹ ਸਭ ਪਿਛਲੇ ਕਰਮਾਂ ਦਾ ਫਲ ਸੀ ਤਾਂ ਹੁਣ ਮੈਂ ਜੋ ਸੁੱਖ ਭੋਗ ਰਿਹਾ ਹਾਂ, ਇਹ ਕਿਸ ਜਨਮ ਦੇ ਕਰਮਾਂ ਦਾ ਫਲ ਹੈ? ਇਹਨਾਂ ਵਿਚਾਰਾਂ ਦੀ ਕੀ ਪ੍ਰਮਾਣਿਕਤਾ ਹੈ, ਜਾਂ ਅਸੀਂ ਲੋਕ ਸੰਸਾਰੀ ਪ੍ਰਾਣੀਆਂ ਦੀ ਮਣ ਰੱਖਣ ਲਈ ਅਜਿਹੀਆਂ ਗੱਲਾਂ ਦਾ ਸਹਾਰਾ ਲੈਂਦੇ ਹਾਂ? ਫਿਰ ਸੋਚਣ ਲੱਗਾ, ਸਿੱਖਾਂ ਦੀ ਸੈਨਾ ਟੁਕੜੀ ਇਧਰ ਮਰਾਠਾ ਦੀ ਧਰਤੀ ਵੱਲ ਕਿਉਂ ਆਈ ਹੈ? ਹਰ ਰੋਜ਼ ਇਹਨਾਂ ਬਾਰੇ ਨਵੀਆਂ ਗੱਲਾਂ ਸੁਣਦਾ ਹਾਂ। ਕੀ ਪਤਾ ਦਿੱਲੀ ਦੇ ਬਾਦਸ਼ਾਹ ਨੇ ਸੂਹੀਆਂ ਪਾਸੋਂ ਮੇਰੇ ਬਾਰੇ ਜਾਣਕਾਰੀ ਪ੍ਰਾਪਤ ਕਰ ਲਈ ਹੋਵੇ। ਬਾਦਸ਼ਾਹ ਜਾਂ ਸੂਹੀਏ ਅਜੇ ਵੀ ਉਸ ਨੂੰ ਮਰਾਠਾ ਫੌਜ ਦਾ ਭਗੌੜਾ ਸੈਨਿਕ ਸਮਝਦੇ ਹੋਣ। ਇਹ ਸੈਨਾ ਟੁਕੜੀ ਮੈਨੂੰ ਗ੍ਰਿਫਤਾਰ ਕਰਨ ਲਈ ਭੇਜੀ ਹੋਵੇ। ਉਸ ਨੂੰ ਆਪਣੇ ਭਵਿੱਖ ਦੀ ਚਿੰਤਾ ਹੋਣ ਲੱਗੀ। ਉਸ ਨੂੰ ਖਬਰ ਸੀ, ਸੈਨਾ ਪਾਸ ਘੋੜੇ ਵੀ ਨੇ ਤੇ ਹਥਿਆਰ ਵੀ ਨੇ। ਉਹ ਜੰਗਲਾਂ ਵਿੱਚ ਸ਼ਿਕਾਰ ਵੀ ਖੇਡਦੇ ਨੇ। ਉਸ ਨੇ ਦੋ ਸਾਧੂਆਂ ਨੂੰ ਆਪਣੇ ਕੋਲ ਬੁਲਾਇਆ, ਕਿਹਾ, ਸੁਣੋ, ਮੈਨੂੰ ਸਿੱਖ ਮੁਗਲਾਂ ਦੀ ਫੌਜੀ ਟੁਕੜੀ ਕੁਝ ਸ਼ੱਕੀ ਮਾਲੂਮ ਹੁੰਦੀ ਹੈ। ਇਹਨਾਂ ਤੋਂ ਚੌਕਸ ਰਹਿਣ ਦੀ ਲੋੜ ਹੈ। ਮੱਠ ਦੇ ਸਾਰੇ ਸਾਧੂਆਂ ਨੂੰ ਕਹੋ, ਜਦ ਵੀ ਕੋਈ ਸ਼ੱਕੀ ਬੰਦਾ ਜਾਂ ਸਿੱਖ ਸੈਨਿਕ ਮੱਠ ਦੇ ਨੇੜੇ ਵੇਖਣ, ਤੁਰੰਤ ਖਬਰ ਦੇਣ। ਕੁਝ ਸੈਨਿਕ ਤਾਂ ਅਸੀਂ ਹਰ ਰੋਜ਼ ਜੰਗਲ ਵਿੱਚ ਵੇਖਦੇ ਹਾਂ, ਇੱਕ ਸਾਧੂ ਨੇ ਦੱਸਿਆ। ਜੰਗਲ ਵਿੱਚ ਤਾਂ ਕੋਈ ਵੀ ਜਾ ਸਕਦਾ ਹੈ, ਅਸੀਂ ਵੀ ਜਾਣਦੇ ਹਾਂ। ਹੁਣ ਵੀ ਮੱਠ ਦੇ ਕੁਝ ਸਾਧੂ ਜੰਗਲਾਂ ਵਿੱਚ ਹਨ। ਮਾਧੋ ਦਾਸ ਅਜੇ ਗੱਲਾਂ ਕਰ ਰਿਹਾ ਸੀ, ਇੱਕ ਸਾਧੂ ਸਾਹੋ ਸਾਹ ਹੋਇਆ ਆ ਕੇ ਕਹਿਣ ਲੱਗਾ, ਕੁਝ ਓਪਰੇ ਬੰਦੇ ਇੱਧਰ ਆਏ ਪਏ ਨੇ।
ਸਿਰਾਂ ਉੱਪਰ ਪੱਗੜ ਬੰਨ੍ਹੇ ਹੋਏ ਨੇ, ਉਹਨਾਂ ਕੋਲ ਹਥਿਆਰ ਵੀ ਨੇ। ਆਪਣੇ ਸਾਧੂਆਂ ਨੂੰ ਤੁਰੰਤ ਬੁਲਾਓ। ਮਾਧੋ ਦਾਸ ਹੁਸ਼ਿਆਰ ਹੋ ਕੇ ਬੈਠ ਗਿਆ ਤੇ ਉਸਨੇ ਨਦੀ ਵੱਲ ਮੂੰਹ ਘੁਮਾ ਕੇ ਜੰਗਲ ਵੱਲ ਕਰ ਲਿਆ। ਸਾਧੂਆਂ ਦੇ ਪਹੁੰਚਣ ਤੋਂ ਪਹਿਲਾਂ ਅਜਨਬੀ ਬੰਦੇ ਮਾਧੋ ਦਾਸ ਦੇ ਲਾਗੇ ਪਹੁੰਚ ਗਏ ਤੇ ਉਹਨਾਂ ਆ ਕੇ ਫਤਿਹ ਬੁਲਾਈ। ਮਾਧੋ ਦਾਸ ਅਤੇ ਸਾਧੂਆਂ ਲਈ ਇਹ ਸ਼ਬਦ ਬੜੇ ਅਜੀਬ ਸਨ। ਉਹਨਾਂ ਕੋਈ ਜਵਾਬ ਨਾ ਦਿੱਤਾ। ਉਹ ਆਏ ਬੰਦਿਆਂ ਦੇ ਕਮਰ ਕੱਸਿਆਂ ਵਿੱਚ ਤਲਵਾਰਾਂ ਅਤੇ ਹੱਥ ਵਿੱਚ ਨੇਜ਼ੇ ਵੇਖ ਕੇ ਕੁਝ ਭੈਭੀਤ ਵੀ ਹੋਏ। ਉਹ ਆਪ ਤਾਂ ਖਾਲੀ ਹੱਥ ਸਨ। ਇੰਨੇ ਵਿੱਚ ਜੰਗਲ ਵਿੱਚ ਆਏ ਸਾਧੂ ਵੀ ਆ ਗਏ। ਉਹਨਾਂ ਪਾਸ ਚੁੱਕੀਆਂ ਟੋਕਰੀਆਂ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਜੜੀ ਬੂਟੀਆਂ ਸਨ। ਮਾਧੋ ਦਾਸ ਕੋਲ ਖੜ੍ਹੇ ਹਥਿਆਰਬੰਦ ਬੰਦੇ ਵੇਖ ਕੇ ਪਹਿਲਾਂ ਉਹ ਵੀ ਪਿਛਾਂਹ ਹੀ ਰੁਕ ਗਏ, ਪਰ ਜਦੋਂ ਉਹਨਾਂ ਵੇਖਿਆ ਉਹ ਸਾਰੇ ਗੱਲੀਂ ਪਏ ਹੋਏ ਹਨ ਤਾਂ ਪਾਸ ਆ ਗਏ। ਆਏ ਬੰਦਿਆਂ ਵਿੱਚੋਂ ਇੱਕ ਬੋਲਿਆ, ਅਸੀਂ ਤੁਸਾਂ ਪਾਸ ਇੱਕ ਬੇਨਤੀ ਕਰਨ ਆਏ ਹਾਂ। ਅਗਰ ਕੋਈ ਰੋਗ ਹੈ, ਕਸ਼ਟ ਹੈ ਤਾਂ ਮੱਠ ਵਿੱਚ ਆਉਣਾ। ਇੱਥੇ ਅਸੀਂ ਕੋਈ ਇਲਾਜ ਨਹੀਂ ਕਰਦੇ, ਇੱਥੇ ਅਸੀਂ ਆਪਣੇ ਕੰਮ ਵਿੱਚ ਹਾਂ। ਮਾਧੋ ਦਾਸ ਹੁਣ ਹੌਸਲੇ ਨਾਲ ਬੋਲਿਆ, ਅਸੀਂ ਮੱਠ ਵੱਲੋਂ ਹੀ ਆਏ ਹਾਂ। ਦੂਸਰਾ ਬੋਲਿਆ, ਫੇਰ ਆ ਜਾਣਾ, ਥੋੜ੍ਹੀ ਦੇਰ ਬਾਅਦ ਅਸੀਂ ਮੱਠ ਵਿੱਚ ਹੀ ਚਲੇ ਜਾਣਾ ਹੈ। ਸਾਡੇ ਵਿੱਚੋਂ ਕੋਈ ਰੋਗੀ ਨਹੀਂ ਹੈ, ਅਸੀਂ ਤਾਂ ਜੋ ਕੁਝ ਕਹਿਣਾ ਹੈ ਮੱਠ ਵਿੱਚ ਕਹਿਣਾ। ਮਾਧੋ ਦਾਸ ਇਸ ਵਾਰ ਰੁੱਖਾ ਬੋਲਿਆ। ਤੁਹਾਡੇ ਵਿੱਚੋਂ ਮਾਧੋ ਦਾਸ ਕੌਣ ਹੈ? ਇੱਕ ਹੋਰ ਜਣੇ ਨੇ ਸਾਧੂਆਂ ਨੂੰ ਤਾੜਦੇ ਪੁੱਛਿਆ। ਮੱਠ ਵਿੱਚ ਆਉਣਾ, ਸਭ ਪਤਾ ਚੱਲ ਜਾਏਗਾ, ਆਖ ਕੇ ਮਾਧੋ ਦਾਸ ਉੱਠ ਖੜ੍ਹਾ ਹੋਇਆ। ਉਸਨੇ ਆਪਣੇ ਸਾਧੂਆਂ ਨੂੰ ਚੱਲਣ ਲਈ ਇਸ਼ਾਰਾ ਕੀਤਾ ਤੇ ਬਿਨਾਂ ਓਪਰੇ ਬੰਦਿਆਂ ਵੱਲ ਤੱਕਿਆਂ ਜੰਗਲ ਵੱਲ ਤੁਰ ਪਏ। ਬੰਦੇ ਕੁਝ ਦੇਰ ਜਾਂਦੇ ਸਾਧੂਆਂ ਵੱਲ ਤੱਕਦੇ ਰਹੇ, ਹੈਰਾਨ ਹੋ ਕੇ ਇੱਕ ਦੂਸਰੇ ਵੱਲ ਝਾਕੇ। ਫਿਰ ਬੰਦਿਆਂ ਵਿੱਚੋਂ ਇੱਕ ਬੋਲਿਆ, ਜਥੇਦਾਰ ਜੀ, ਇਸ ਸਾਧ ਨੇ ਤਾਂ ਆਪਣੀ ਪਰਵਾਹ ਹੀ ਨਹੀਂ ਕੀਤੀ। ਗੁਰੂ ਜੀ ਨੂੰ ਕੀ ਦੱਸਾਂਗੇ ਜਾ ਕੇ? ਗੁਰੂ ਜੀ ਨੂੰ ਆਖਾਂਗੇ ਸਾਧ ਬੜਾ ਘਮੰਡੀ ਜਾਪਦਾ ਹੈ। ਹੋਰ ਕੀ ਦੱਸਾਂਗੇ? ਜਥੇਦਾਰ ਨੇ ਕਿਹਾ ਤੇ ਉਹ ਵਾਪਸ ਮੁੜ ਪਏ। ਇੱਕ ਸਾਧੂ ਨੇ ਓਪਰੇ ਬੰਦਿਆਂ ਵੱਲ ਪੂਰੀ ਨਿਗਰਾਨੀ ਰੱਖੀ ਹੋਈ ਸੀ। ਉਸਨੇ ਮਾਧੋ ਦਾਸ ਨੂੰ ਦੱਸਿਆ, ਉਹ ਚਲੇ ਗਏ ਨੇ। ਫਿਰ ਵੀ ਆਉਣਗੇ, ਮਾਧੋ ਦਾਸ ਨੇ ਕਿਹਾ। ਕੌਣ ਹੋ ਸਕਦੇ ਨੇ? ਉਹਨਾਂ ਨੂੰ ਤਾਂ ਦੇਖ ਕੇ ਡਰ ਲੱਗਦਾ ਹੈ। ਦੂਸਰੇ ਸਾਧੂ ਨੇ ਪੁੱਛਿਆ। ਪੰਜਾਬ ਦੇਸ਼ ਵੱਲੋਂ ਸਿੱਖਾਂ ਦੀ ਸੈਨਾ ਟੁਕੜੀ ਆਈ ਦੱਸਦੇ ਹਨ ਤੇ ਸ਼ਰਧਾਲੂ ਉਹੀ ਹੋ ਸਕਦੇ ਨੇ, ਮਾਧੋ ਦਾਸ ਨੇ ਕਿਆਸ ਲਾਉਂਦਿਆਂ ਕਿਹਾ। ਇੱਕ ਤਾਂ ਆਖਦਾ ਸੀ ਬੇਨਤੀ ਕਰਨ ਆਏ ਹਾਂ।
ਉਹ ਜੋ ਵੀ ਕਰਨ ਆਏ ਸਨ, ਪਤਾ ਚੱਲ ਜਾਏਗਾ। ਆਪਣੇ ਸਾਧੂਆਂ ਨੂੰ ਸਾਵਧਾਨ ਰਹਿਣ ਲਈ ਕਹੋ। ਕਿਸੇ ਸ਼ੱਕੀ ਬੰਦੇ ਨਾਲ ਬਹੁਤੀ ਵਾਰਤਾਲਾਪ ਨਹੀਂ ਕਰਨੀ। ਗੱਲਾਂ ਕਰਦੇ ਬੈਰਾਗੀ ਜੰਗਲ ਅੰਦਰ ਚਲੇ ਗਏ। ਬਾਹਰੋਂ ਆਪਣੇ ਆਪ ਨੂੰ ਪੂਰੇ ਜ਼ਾਬਤੇ ਵਿੱਚ ਰੱਖਦਾ ਮਾਧੋ ਦਾਸ ਅੰਦਰੋਂ ਪਰੇਸ਼ਾਨ ਸੀ। ਉਸਨੇ ਪੁੱਛਿਆ ਸੀ, ਮਾਧੋ ਦਾਸ ਕੌਣ ਹੈ? ਇਹਨਾਂ ਸਿੱਖਾਂ ਨੂੰ ਮੇਰੇ ਨਾਮ ਦਾ ਕਿਵੇਂ ਪਤਾ ਲੱਗਿਆ? ਸੱਚ ਹੀ ਇਹ ਸ਼ਾਹੀ ਸੈਨਾ ਦੇ ਸੂਹੀਏ ਹੋਣਗੇ, ਤਾਂ ਕਿ ਇਥੋਂ ਜਾਣ ਦਾ ਵੇਲਾ ਆ ਗਿਆ ਹੈ। ਕੋਈ ਸਨੇਹ, ਕੋਈ ਸੁੱਖ ਬਹੁਤਾ ਚਿਰ ਮੇਰੇ ਨਸੀਬਾਂ ਵਿੱਚ ਨਹੀਂ ਹੈ। ਕੱਲ੍ਹ ਤੋਂ ਬਗਲੀ ਮੋਢੇ ਪਾ ਕੇ ਆਇਆ ਕਰਾਂਗਾ, ਇੱਥੇ ਹਥਿਆਰ ਵੀ ਰੱਖਾਂਗਾ। ਮੈਨੂੰ ਗ੍ਰਿਫਤਾਰ ਕਰਨਾ ਇੰਨਾ ਸੌਖਾ ਨਹੀਂ ਹੋਵੇਗਾ। ਇਹਨਾਂ ਖਿਆਲਾਂ ਵਿੱਚ ਘਿਰੇ ਮਾਧੋ ਦਾਸ ਨੂੰ ਨਹੀਂ ਸੀ ਪਤਾ, ਇਹ ਓਪਰੇ ਬੰਦੇ ਜਥੇਦਾਰ ਭਾਈ ਦਇਆ ਸਿੰਘ ਦੀ ਅਗਵਾਈ ਵਿੱਚ ਮਾਧੋ ਦਾਸ ਪਾਸ ਗੁਰੂ ਗੋਬਿੰਦ ਸਿੰਘ ਜੀ ਦਾ ਸੰਦੇਸ਼ ਲੈ ਕੇ ਆਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।